ਵਲੌਗ ਦੀ ਸ਼ੁਰੂਆਤ ਘੱਟ ਹੀ ਹੈ, ਯਾਨੀ ਕਿ ਆਪਾਂ ਨੂੰ ਇੰਨਾ ਐਕਸਪੀਰੀਅੰਸ ਹੈ ਨਹੀਂ ਵਲੌਗਾਂ ਦਾ, ਫਿਰ ਵੀ ਆਪਾਂ ਜਿਵੇਂ ਤਿਵੇਂ ਕਰਕੇ ਬਣਾ ਹੀ ਲਵਾਂਗੇ। ਤੇ ਆਪਾਂ ਅੱਜ ਦੇਖਦੇ ਹਾਂ ਨਗਰ ਕੀਰਤਨ। ਅੱਜ ਅਸੀਂ ਜਾਣਾ ਅਨੰਦਪੁਰ ਸਾਹਿਬ ਵੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਤੁਹਾਨੂੰ ਨਗਰ ਕੀਰਤਨ ਦਿਖਾਵਾਂਗੇ, ਉਹ ਉੱਥੇ ਅੱਗੇ ਜਾਂਦਾ ਪਿਆ ਜੀ। ਲੋ ਜੀ, ਆਪਾਂ ਕਹਿੰਦੇ ਮੋਟਰਸਾਈਕਲ ਤੇ ਪਾਲਸ਼ ਵੀ ਮਾਰ ਲਈ ਆ, ਬਸ ਤੁਰਨ ਦੀ ਤਿਆਰੀ ਕਰਦੇ ਆ। ਉਹ ਮੋਟਰਸਾਈਕਲ ਵੀ ਆਪਣੇ ਜਾਣਾ, ਆ ਵੀ ਜਾਣਾ ਵਾ, ਤੇ ਚੱਲਦੇ ਆ, ਠੀਕ ਆ। ਝੰਡਾ ਝੁੰਡਾ ਲਾਉਂਦੇ ਆ ਹਲੇ ਗਾਇਸ, ਤੇ ਝੰਡਾ ਵੀ ਲਾਉਣਾ ਤੇ ਚੱਲਦੇ ਆ ਆਪਾਂ। ਲੋ ਜੀ, ਕਹਿੰਦੇ ਤੁਰ ਪਏ ਸੀ ਅਨੰਦਪੁਰ ਸਾਹਿਬ ਨੂੰ, ਝੰਡਾ ਝੁੰਡਾ ਸਾਰਾ ਕੱਸ ਲਿਆ ਸੀਗਾ। ਤੇ ਹੁਣ ਆਪਾਂ ਪੰਪ ਤੇ ਰੁਕ ਕੇ ਤੇਲ ਪਵਾਉਣਾ ਜੀ ਇਹਦੇ ਵਿੱਚ। ਤੇਲ ਤਾਂ ਟੈਂਕੀ ਖਾਲੀ ਹੈ ਇਹਦੀ। ਆਹ ਪੰਪ ਤੇ ਜਾ ਕੇ ਤੇਲ ਪਵਾਉਂਦੇ ਆ ਜੀ। ਲੋ ਜੀ, ਕਹਿੰਦੇ ਤੇਲ ਦਾ ਟੈਂਕੀ ਫੁੱਲ ਕਰਾ ਲਈ, ਉਧਰੋਂ ਤੇਲ ਭਰਾਈ ਜਾਂਦਾ। ਚੱਲਦੇ ਆਂ ਜੀ ਗਾਂਹ। ਹਲੇ ਦੋ ਮੋਟਰਸਾਈਕਲ ਹੋਰ ਆਉਂਦੇ ਆ, ਪਿੱਛੇ ਰਹਿ ਗਏ ਆਪਣੇ, ਦੋ ਖੜੇ ਆ, ਆਹ ਇੱਕ, ਇੱਕ ਆਹ ਇੱਕ ਉਹ। ਲੋ ਜੀ, ਕਹਿੰਦੇ ਮੁੱਲਾਂਪੁਰ ਟੱਪ ਕੇ ਇੱਧਰ ਪਿੰਡਾਂ ਵਿੱਚ ਦੀ ਪਾ ਕੇ ਨਾ ਗਾਇਸ, ਅਸੀਂ ਚੱਲੇ ਆਲਮਗੀਰ ਗੁਰਦੁਆਰੇ। ਹੁਣ ਗਾਂਹ ਆਲਮਗੀਰ ਗੁਰਦੁਆਰੇ ਖੜਾਂਗੇ ਜੀ। ਮਗਰ ਇੱਕ ਮੋਟਰਸਾਈਕਲ ਆਉਂਦਾ ਪਿਆ, ਦੂਰ ਆ ਬਾਹਰ, ਦਿਖਦਾ ਹੀ ਨਹੀਂ। ਦੂਰ ਹੀ ਆ ਬਾਬਾ। ਲੋ ਵੀ ਮਿੱਤਰੋ, ਮੋਟਰਸਾਈਕਲ ਆਪਣੇ ਨਾਲ ਹੀ ਆ ਗਏ ਸਾਰੇ, ਚਾਰ ਪੰਜ ਇਕੱਠੇ ਹੀ ਆ, ਚਾਰ ਹੀ ਆ ਮੇਰੇ ਹਿਸਾਬ ਨਾਲ, ਪਤਾ ਨਹੀਂ ਗਾਇਸ, ਮੈਂ ਤਾਂ ਗਿਣੇ ਨਹੀਂ। ਮਗਰ ਆਪਣੇ ਮੋਟਰਸਾਈਕਲ ਆਈ ਜਾਂਦੇ ਆ ਤੇ ਅਸੀਂ ਜਾਈ ਜਾਂਦੇ ਆ। ਆਪਾਂ ਆਲਮਗੀਰ ਗੁਰਦੁਆਰੇ ਪਹੁੰਚ ਜਾਵਾਂਗੇ, ਆਪਾਂ ਜਾਈ ਜਾਂਦੇ ਆ ਰਸਤੇ 'ਚ। ਲੋ ਜੀ, ਆਪਣੇ ਮੁੰਡੇ ਸਾਰੇ ਉਹ ਹੋ ਜਾਂਦੇ ਆ ਮੂਹਰੇ, ਆਪਾਂ ਪਿੱਛੇ ਪਿੱਛੇ ਆ। ਲੋ ਗਾਇਸ, ਆਪਾਂ ਕਹਿੰਦੇ ਆਲਮਗੀਰ ਗੁਰਦੁਆਰੇ ਪਹੁੰਚ ਗਏ ਜੀ। ਲੋ ਜੀ, ਅਸੀਂ ਆਲਮਗੀਰ ਗੁਰਦੁਆਰੇ ਪਹੁੰਚ ਗਏ ਜੀ। ਇਹ ਆਲਮਗੀਰ ਗੁਰਦੁਆਰਾ ਜੀ ਇੱਥੋਂ ਦਾ। ਤੇ ਉੱਥੇ ਜਾ ਕੇ ਅੰਦਰੋਂ ਗਾਇਸ ਵਿਖਾ ਨਹੀਂ ਸਕਦੇ, ਅੰਦਰ ਮੈਂ ਮੋਬਾਈਲ ਘੱਟ ਹੀ ਕੱਢਦਾ ਵਾਂ, ਤੇ ਬਾਹਰੋਂ ਦੇਖ ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਉਹ ਦੀਵਾਨ ਹਾਲ ਸਾਹਮਣੇ।
ਕੋਈ ਮੱਛੀਆਂ ਆਈ, ਮੱਛੀਆਂ ਸਰੋਵਰ 'ਚ। ਲੋ ਜੀ, ਕਹਿੰਦੇ ਮੋਟਰਸਾਈਕਲ ਗੁਰਦੁਆਰੇ ਬਾਹਰ ਕੱਢ ਲਏ ਸੀ ਤੇ ਹੁਣ ਅਸੀਂ ਚੱਲੇ ਆ। ਦੇਗ ਖਾ ਲਈ ਕਹਿੰਦੇ। ਦੇਗ ਨਹੀਂ, ਪ੍ਰਸ਼ਾਦ ਹੁੰਦਾ ਬਾਬਾ, ਪ੍ਰਸ਼ਾਦ। ਬਸ ਚੱਲਦੇ ਆ ਮਿੱਤਰੋ। ਤੇ ਮਿੱਤਰੋ, ਬਸ ਚਾਲੇ ਪਾਤੇ ਅਸੀਂ। ਚਲੋ ਤੁਰੋ ਤੁਰੋ ਬਈ, ਤੁਰੋ ਸਾਰੇ ਜਣੇ, ਤੁਰੋ। ਚਲੋ ਵਾਹਿਗੁਰੂ, ਤੁਰਦੇ ਹਾਂ ਅਸੀਂ ਵੀ। ਇਹ ਆਈ ਲੁਧਿਆਣੇ ਵਾਲੀ ਨਹਿਰ, ਦੋਰਾਹਾ ਰੋਡ। ਦੋਰਾਹੇ ਜਾਣਾ ਜੀ, ਦੋਰਾਹੇ। ਮਿੱਤਰੋ, ਦੋਰਾਹਾ ਟੱਪ ਗਏ, ਦੋਰਾਹਾ। ਓ ਹੋ ਹੋ। ਮਿੱਤਰੋ, ਮੋਟਰਸਾਈਕਲ ਚਲਾਉਣਾ ਕਿਹੜਾ ਸੌਖਾ। ਜਾਈ ਜਾਂਦੇ ਆ ਬਾਈ ਜੀ, ਜਾਈ ਜਾਂਦੇ ਆ। ਮਿੱਤਰੋ, 2 ਕੁ ਮਿੰਟ ਲਈ ਖੜੇ ਸੀ ਸਾਹ ਲੈਣ ਲਈ ਤੇ ਇੱਕ ਬੰਦਾ ਸਾਡਾ ਮਗਰ ਰਹਿ ਗਿਆ। ਬਾਕੀ ਮੋਟਰਸਾਈਕਲ ਅਸੀਂ ਲਾਏ ਹੋਏ ਆ ਇੱਥੇ ਸਾਈਡ ਤੇ ਆ ਰਹੇ ਆ ਤੇ ਇੱਕ ਬੰਦਾ ਮਗਰ ਆ ਸਾਡਾ। ਮਿੱਤਰੋ, ਹਨੇਰਾ ਹੋ ਗਿਆ, ਅਸੀਂ ਜਾਈ ਜਾਂਦੇ ਆ ਹਲੇ। ਲੱਗਦੇ ਆ 2-2.5 ਘੰਟੇ ਕੁ ਲੱਗਦੇ ਆ ਸਾਨੂੰ, 2-2.5 ਘੰਟੇ। ਲੋ ਜੀ ਮਿੱਤਰੋ, ਅਨੰਦਪੁਰ ਸਾਹਿਬ ਵਾਲਾ ਰੋਡ ਆ ਗਿਆ ਮੇਰੇ ਵੀਰਿਓ। ਬਸ 40 ਕੁ ਕਿਲੋਮੀਟਰ ਰਹਿ ਗਿਆ ਗਾਇਜ਼, ਆ ਪਹੁੰਚਦੇ ਆ ਆਪਣੀ ਮੰਜ਼ਿਲ ਤੇ।
ਲਓ ਜੀ, ਛੱਡਦੇ ਛੱਡਦੇ ਕੋਈ ਨਹੀਂ। ਆ ਪਹੁੰਚਣ ਵਾਲੇ ਆ ਜੀ ਅਨੰਦਪੁਰ ਸਾਹਿਬ ਅਸੀਂ, ਥੋੜੀ ਜਿਹੀ ਵਾਟ ਰਹਿ ਗਈ। ਕੀਰਤਪੁਰ ਗੁਰਦੁਆਰਾ ਹੀ ਲੰਘ ਗਏ ਆ। ਦੇਖਦੇ ਜੀ। ਲੋ ਜੀ ਮਿੱਤਰੋ, ਕਹਿੰਦੇ ਅਨੰਦਪੁਰ ਸਾਹਿਬ ਆਪਾਂ ਗੇਟ ਤੇ ਆ ਗਏ। ਠੀਕ, ਦੇਖੋ ਜੀ, ਠੀਕ ਆ ਜੀ। ਲੋ ਜੀ, ਕਹਿੰਦੇ ਅਨੰਦਪੁਰ ਸਾਹਿਬ ਤਾਂ ਆ ਗਏ। ਆਪਾਂ ਦੇਖਦੇ ਆ ਕਿੱਥੇ ਸਟੇ ਕਰਨੀ ਆ ਅਸੀਂ। ਲੋ ਜੀ ਮਿੱਤਰੋ, ਸ਼੍ਰੀ ਅਨੰਦਪੁਰ ਸਾਹਿਬ ਕਰ ਲਓ ਦਰਸ਼ਨ। ਲੋ ਜੀ ਮਿੱਤਰੋ, ਸ਼੍ਰੀ ਅਨੰਦਪੁਰ ਸਾਹਿਬ ਹੱਥ ਆ ਗਿਆ ਸੀ ਮੇਰਾ। ਲੋ ਜੀ ਮਿੱਤਰੋ, ਰਸ਼ ਇੰਨਾ ਨਹੀਂ ਹੈਗਾ ਜੀ, ਥੋੜਾ ਹੀ ਆ, ਇੰਨਾ ਹੀ ਆ, ਥੋੜਾ ਜਿਹਾ ਰਸ਼ ਆ। ਲੋ ਵੀ ਮਿੱਤਰੋ, ਆਪਣੀ ਸੰਗਤ ਕਹਿੰਦੇ ਮਗਰ ਆਈ ਜਾਂਦੀ ਆ। ਆ ਦੇਖੋ, ਆਜੋ ਆਜੋ ਮੁੰਡਿਓ। ਮਿੱਤਰੋ, ਮੱਥਾ ਟੇਕਣ ਚੱਲਿਆ ਜੀ ਅੰਦਰ। ਠੀਕ ਆ ਫਿਰ। ਓਏ ਇੱਥੇ ਦੁੱਧ ਦਾ ਲੰਗਰ ਚੱਲੀ ਜਾਂਦਾ ਸੀਗਾ ਜੀ।
ਗੁਰਦੁਆਰਾ ਤੇਗ ਬਹਾਦਰ ਸਾਹਿਬ ਸੱਚੇ ਮਹਾਰਾਜ ਜੀ ਦਾ ਚਾਂਦਨੀ ਚੌਂਕ ਸੀਸਗੰਜ ਸਾਹਿਬ ਵਿਖੇ ਦਿੱਲੀ ਵਿਖੇ, ਉੱਥੇ ਵੀ ਪੜ੍ਹ ਕੇ ਆਏ ਹਾਂ। ਇੱਥੇ ਵੀ ਫਿਰ ਕਰਦੇ ਕਰਦੇ ਪੜ੍ਹਿਆ ਪਤਾ ਮੈਂ ਕਿ ਰਾਜ
ਤੁਹਾਨੂੰ ਹਮਾਰੇ ਕਭੀ ਖਾਣੀ ਹੋ।
ਦਾ ਮਾਣ ਸਕਦੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 31 ਰਾਗ ਜਿਨ੍ਹਾਂ 'ਚ ਬਾਣੀ ਦਰਜ ਹੈ। ਤੇ ਜਦੋਂ ਸਾਡੇ ਗੁਰੂ ਘਰ ਦੇ ਰਾਗੀ ਸਿੰਘ, ਇਹ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਉਹ ਤੋਂ ਪਹਿਲਾਂ ਸੰਤ ਬਾਬਾ ਅਮੀਰ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਔਰ ਇੱਧਰ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਹੜੇ ਗੁਰੂ
ਮਿੱਤਰੋ, ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ। ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਧੰਨਵਾਦ। ਇੱਦਾਂ ਦੇ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।